ਲਓ ਜੀ HARLEY ਤੇਈ ਦੋ ਸੌ ਉਨੱਤੀ ਦੋ ਤਿੰਨ ਦੋ ਦੋ ਨੌ ਤੇਈ ਦੋ ਸੌ ਉਨੱਤੀ ਤੇਈ ਦੋ ਸੌ ਉਨੱਤੀ ਵਾਲਾ ਆ ਜਾਓ। ਆ ਦੋ ਹੀ ਹੈ ਨਾ? ਤੁਹਾਡਾ ਪਿੰਡ ਕਿਹੜਾ ਹੈ? ਆ ਵੀ ਭੁਲੱਥ ਵਾਲੇ ਨੂੰ ਨਿਕਲ ਗਿਆ HARLEY। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦੋ ਮੇਰੇ ਵੀਰੋ। ਤੁਹਾਡਾ ਨਾਂ ਕੀ ਹੈ ਬਾਈ ਜੀ? ਮਨਦੀਪ ਸਿੰਘ ਭੁਲੱਥ ਸਿੰਘ ਭੁਲੱਥ ਨੂੰ HARLEY ਨਿਕਲਿਆ। ਕੱਲ ਨੂੰ ਸਵੇਰੇ ਟਾਈਮ ਨਾਲ ਆਇਓ। ਕੱਲ ਨੂੰ ਬੁਲਟ ਤੇ ਨਾਲ ਸਕੂਟਰੀ, ਪਰਸੋਂ ਨੂੰ ਟਰੈਕਟਰ ਤੇ ਮੋਹਨ ਵੀਰ ਜੀ ਹੋਰ ਕੀ ਸੀ? ਇੱਕ ਬੁਲਟ ਪਰਸੋਂ ਨੂੰ ਕੱਢਾਂਗੇ, ਇੱਕ ਟਰੈਕਟਰ ਪਰਸੋਂ ਨੂੰ ਹੋਰ। ਪੱਚੀ ਤੀਹ ਸਕਰੀਨਾਂ ਨੇ, ਹੋਰ ਛੋਟੇ ਛੋਟੇ ਬਹੁਤ ਇਨਾਮ ਨੇ। ਸੋ ਆਪਾਂ ਸਾਰੇ ਦਰਸ਼ਕਾਂ ਦੇ ਲਈ ਇਹ ਕਹਿੰਦਾ ਵੀ ਜਿਹੜੇ ਦਰਸ਼ਕ ਆਉਣਗੇ ਉਹ ਵੀ ਨਾਰਾਜ਼ ਨਹੀਂ ਜਾਣੇ ਚਾਹੀਦੇ। ਸੋ ਬਹੁਤ ਬਹੁਤ ਮੁਬਾਰਕਬਾਦ ਆ ਆ ਦੋਨੋਂ ਕਿਸਮਤ ਵਾਲਿਆਂ ਨੂੰ ਜਿਨ੍ਹਾਂ ਨੇ ਇਹ ਅੱਜ ਮੇਰੇ ਵੀਰੋ HARLEY ਤੇ ਕਹਿੰਦੇ ਸਕੂਟਰੀ ਮੇਰੇ ਵੀਰੋ ਆਪਣੇ ਘਰ ਲੈ ਕੇ ਜਾਣੀ ਆ। ਲੈ ਵੀ ਬਾਈ ਨਿਸ਼ਾਨ ਸਿਆ, ਅੱਜ ਤਾਂ ਜਿਵੇਂ ਕਹਿੰਦੇ ਉਹਨਾਂ ਵੀ ਸਾਰੇ ਪਰਿਵਾਰ ਦਾ ਚਾਅ ਨਹੀਂ ਚੱਕਿਆ ਜਾਣਾ ਵੀ ਆਹ ਗੱਲ ਟਿਕਾਣੇ ਲੱਗੀ ਹੈ, ਆਹ ਗੱਲ ਟਿਕਾਣੇ ਲੱਗੀ ਹੈ। ਬਹੁਤ ਬਹੁਤ ਮੁਬਾਰਕਬਾਦ ਹੈ। ਇਹ ਇਤਿਹਾਸ ਰਚਿਆ ਜਾ ਰਿਹਾ ਹੈ। ਇਸ ਇਤਿਹਾਸ ਦੇ ਵਿੱਚ ਆਪਾਂ ਸਾਰੇ ਆਪੋ ਆਪਣਾ ਬਣਦਾ ਯੋਗਦਾਨ ਪਾ ਰਹੇ ਹੈ। ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ। ਮਨਜੀਤ ਤੇ ਨਿਸ਼ਾਨ ਅੱਜ ਦੇ ਦੋਨੋਂ ਜਿਹੜੇ ਬੈਸਟ ਦਰਸ਼ਕ ਨਿਕਲੇ ਹੈ। ਕੱਲ ਨੂੰ।
ਅੱਜ ਵਾਲੀਆਂ ਪਰਚੀਆਂ ਸਾਂਭ ਕੇ ਰੱਖਿਓ। ਵੀ ਮਿਲ ਗਿਆ।